ਮੰਜੂ।
ਠਹਿਰੋ, ਆਈ ਜੇ। ਆ ਗਏ?
ਗਰਮੀ ਬੜੀ ਯਾਰ, ਬਹੁਤ ਗਰਮੀ ਹੈਗੀ ਹੈ।
ਚਲੋ ਕੋਈ ਨਹੀਂ, ਬੈਠੋ, ਪਾਣੀ ਪੂਣੀ ਪਿਲਾਨੀ ਤੁਹਾਨੂੰ ਮੈਂ।
ਵਾਹ ਭਾਈ, ਗਰਮੀ ਹੈਗੀ ਅੱਜ ਬਾਹਰ। ਆਏ ਤੇਰੀ ਸੀ।
ਬੋਲਦੇ, ਕੱਚੀ ਲੱਸੀ ਬਣਾ ਦਾਂ ਜਾਂ ਪਾਣੀ ਦਵਾਂ ਜੇ?
ਨਹੀਂ, ਸਾਦਾ ਪਾਣੀ, ਪਾਣੀ ਲਿਆ, ਪਿਆਸ ਲੱਗੀ।
ਨਾਸ਼ਤਾ ਨੁਸ਼ਤਾ ਕੀਤਾ ਜਾਂ ਨਹੀਂ ਕੀਤਾ?
ਗਰਮੀ ਬੜੀ। ਹਾਂ, ਨਾਸ਼ਤਾ ਨੁਸ਼ਤਾ ਕਰ ਲਿਆ।
ਚਲੋ, ਮੈਂ ਲਿਆਈ ਜੇ ਪਾਣੀ।
ਲੈ, ਪਾਣੀ ਲਿਆ।
ਰੋਟੀ ਬਣਾ ਲਾ। ਭੈਣ ਜੀ ਪਤਾ ਨਹੀਂ ਕਿੱਥੇ ਚਲੇ ਗਏ, ਬੱਚੇ ਵੀ ਆਉਣ ਵਾਲੇ, ਕੋਈ ਚਿੰਤਾ ਨਹੀਂ ਹੈਗੀ ਇਹਨਾਂ ਨੂੰ, ਮੈਂ ਰੋਟੀ ਪਾਣੀ ਬਣਾਉਣਾ ਜਾਂ ਨਹੀਂ, ਉੱਦਾਂ ਹੀ ਖਲੇਰਾ ਸਾਰਾ ਰਸੋਈ 'ਚ ਸੁੱਟ ਕੇ ਚਲੇ ਗਏ। ਕਿਰਨ ਵੀ ਉਹੋ ਜਿਹੀ ਸੈਂਡਵਿਚ ਨਹੀਂ ਖਾ ਗਈ ਹੈ ਤੇ ਰੋਟੀ ਪਾਣੀ ਬਣਾਇਆ ਨਹੀਂ। ਅੱਜ ਨਾ ਇਹਨਾਂ ਨਾਲ ਮੈਂ ਗੱਲ ਕਰ ਹੀ ਲੈਣੀ ਹੈ, ਪਰ ਬੋਲਣਾ ਤੇ ਇਹਨਾਂ ਨੇ ਮੈਨੂੰ ਟੁੱਟ ਟੁੱਟ ਕੇ ਹੀ ਹੈ। ਗੱਲ ਕਰਨ 'ਚ ਕੀ ਹਰਜ ਵਾ, ਕਰ ਲੈਣੀ ਆ ਗੱਲ, ਦੇਖੀ ਜਾਏਗੀ। ਅੱਗੇ ਥੋੜ੍ਹਾ ਕਲੇਸ਼ ਪੈਂਦਾ, ਅੱਜ ਥੋੜ੍ਹਾ ਹੋਰ ਪੈ ਜਾਏਗਾ ਤੇ ਵੇਖੀ ਜਾਏਗੀ। ਅੱਜ ਮੈਂ ਇਹਨਾਂ ਨਾਲ ਨਾ ਗੱਲ ਕਰ ਹੀ ਲੈਣੀ। ਪਾਣੀ ਨਾ ਸਿਰ ਤੋਂ ਉੱਪਰ ਹੀ ਟੱਪ ਗਿਆ। ਜਦੋਂ ਵੀ ਹੁੰਦਾ ਬੋਲ ਬਰਾੜਾ, ਜਦੋਂ ਵੀ ਹੁੰਦਾ ਬੋਲ, ਜਦੋਂ ਹੁੰਦਾ ਕਲੇਸ਼ ਦਾ ਘਰ ਬਣਾਇਆ ਹੈ ਜਸਵੀਰ ਭੈਣ ਜੀ ਨੇ। ਇਹਨਾਂ ਨੂੰ ਦੇਣਾ ਪਾਣੀ ਤੇ ਮੈਂ ਸਾਰੀ ਗੱਲ ਕਰ ਲੈਣੀ। ਹੁਣ ਭਾਬੀ ਦੇ ਨਾ ਚੱਕਰਾਂ ਦੇ ਵਿੱਚ ਆਣਾ ਮੈਂ ਤੇ ਨਾ ਕਿਸੇ ਦੇ ਚੱਕਰਾਂ ਵਿੱਚ। ਉਹ ਆਪਣੇ ਟੱਬਰ 'ਚ ਖੁਸ਼, ਅਸੀਂ ਆਪਣੇ ਟੱਬਰ 'ਚ ਖੁਸ਼ ਰਹਿਣ ਬਸ। ਐਵੇਂ ਸ਼ੂਗਰ ਵੱਧ ਘੱਟ ਜਾਂਦੀ, ਰੱਬ ਨਾ ਕਰੇ ਕੱਲ੍ਹ ਨੂੰ ਕੋਈ ਉਹੋ ਜਿਹੀ ਗੱਲ ਹੋ ਗਈ ਨਾ, ਤੇ ਇਹਨਾਂ ਨੇ ਕਹਿਣਾ ਮੰਜੂ ਦੇ ਕਾਰਨ ਹੋਇਆ ਵਾ। ਮੰਜੂ ਨੂੰ ਕੀ ਲੋੜ ਪਈ ਦੀ ਬਦਨਾਮੀ ਖੱਟਣ ਦੀ? ਆਪੇ ਕਰਨ ਨਾ ਕਰਨ, ਰਹੇ ਭਾਜੀ ਦੀ ਗੱਲ, ਆਪੇ ਦੋ ਭਰਾ ਆਪੇ ਬਹਿ ਕੇ ਇਹਨਾਂ ਨੇ ਮਨਾ ਹੀ ਲੈਣਾ ਵਾ। ਭਾਜੀ ਨੇ ਮੰਨ ਲੈਣਾ, ਭਾਜੀ ਮੰਨ ਜਾਂਦੇ ਹੁੰਦੇ ਆ, ਭਰਜਾਈ ਹੋਈ ਹੈ। ਆਪੇ ਦੇਖੀ, ਹੁਣ ਸਿਰੋਂ ਪਾਣੀ ਲੰਘ ਗਿਆ, ਆਪੇ ਦੇਖੀ ਜਾਏਗੀ ਕੀ ਕਰਨਾ ਕੀ। ਕੀ ਸੋਚਿਆ ਤੁਸੀਂ?
ਕਾਹਦਾ ਸੋਚਿਆ?
ਤੁਹਾਨੂੰ ਕੀਤੀ ਤੇ ਐਸੀ ਗੱਲ।
ਓ ਯਾਰ, ਮੇਰੀ ਗੱਲ ਸੁਣ, ਅਸੀਂ ਦੋਵੇਂ ਭਰਾ ਸ਼ੁਰੂ ਤੋਂ ਇਕੱਠੇ ਰਹੇ ਹਾਂ, ਛੋਟੇ ਜਿਹੇ ਕਮਰੇ 'ਚ ਰਹਿੰਦੇ ਰਹੇ ਹਾਂ, ਉੱਥੇ ਜੰਮੇ ਪਲੇ। ਸਾਡੇ ਕੋਲ ਤੂੰ ਇਹ ਵੇਖ ਲੈ, ਅੱਜ ਜ਼ਮੀਨ ਜਾਇਦਾਦ ਹਰ ਚੀਜ਼ ਹੈ। ਉਸ ਵੇਲੇ ਸਾਡੇ ਕੋਲ ਪਾਉਣ ਵਾਸਤੇ ਸਾਡੇ ਕੋਲ ਚੱਪਲ ਵੀ ਨਹੀਂ ਸੀ ਹੁੰਦੀ। ਜੇ ਚੱਪਲ ਵੀ ਅਸੀਂ ਹੁੰਦੀ ਸੀ ਤੇ ਟੁੱਟੀ ਹੋਈ ਚੱਪਲ ਹੁੰਦੀ ਸੀ।
ਹੁਣ ਤੇ ਹੈਗੀ ਆ ਨਾ, ਹੁਣ ਹੋ ਜਾਂਦੇ ਆ ਵੱਖਰੇ।
ਤੇ ਹੁਣ ਵੱਖਰੇ ਕੀ ਹੋਣਾ?
ਵੱਖਰਿਆਂ ਨੂੰ ਕੀ ਆ?
ਮੇਰੀ ਗੱਲ ਸੁਣ, ਹੁਣ ਅਸੀਂ 60-60, 65-65 ਸਾਲ ਦੇ ਬੁੱਢੇ ਹੋ ਗਏ ਆ, ਇਹ ਨੂੰਹਾਂ ਧੀਆਂ ਵਾਲੇ ਹੋ ਗਏ ਆ, ਜਵਾਈਆਂ ਵਾਲੇ ਹੋ ਗਏ ਆ, ਤੇ ਹੁਣ ਵੱਖਰੇ ਹੋਣਾ? ਅਸੀਂ ਦੋਵੇਂ ਭਰਾਵਾਂ ਨੇ ਨਹੀਂ ਉਹ ਵੱਖਰੇ ਹੋਣਾ। ਤੁਸੀਂ ਦੋਵੇਂ ਵੱਖਰੇ ਹੋਣਾ ਤੇ ਤੁਸੀਂ ਵੱਖਰੇ ਹੋ ਲਓ।
ਮੈਂ ਕਿਹਦੇ ਨਾਲ ਹੋਣਾ ਵੱਖਰੇ?
ਮੇਰੀ ਪਹਿਲਾਂ ਗੱਲ ਸੁਣ ਲੈ।
ਉਹਨਾਂ ਤੇ ਸਾਡੇ 'ਚ ਕੋਈ ਵਿਤਕਰਾ ਹੈਗਾ?
ਪਹਿਲਾਂ ਨਹੀਂ ਹੈਗਾ ਸੀ, ਹੁਣ ਭੈਣ ਜੀ ਬਹੁਤ ਜ਼ਿਆਦਾ ਕਰਨ ਲੱਗ ਪਏ।
ਭੈਣ ਜੀ ਕਰਦੇ, ਭੈਣ ਜੀ ਨਾਲ ਆਪੇ ਮੈਂ ਗੱਲ ਕਰ ਲਾਂਗਾ।
ਤੁਸੀਂ ਕੀ ਗੱਲ ਕਰਨੀ ਹੈ?
ਤੇ ਤੂੰ ਕੀ ਗੱਲ ਕਰਨੀ ਹੈ?
ਕਿਉਂ?
ਅਸੀਂ ਦੋਵੇਂ ਭਰਾ ਭਰਾ ਆਪੇ ਬਹਿ ਕੇ ਗੱਲ ਕਰਾਂਗੇ। ਵੇਖ, ਸਾਡੇ ਬੱਚੇ ਆਪਸ 'ਚ ਘੁਲੇ ਮਿਲੇ ਹੋਏ ਆ, ਠੀਕ ਹੈ। ਗੋਲਡੀ ਵੀ ਸਾਡਾ ਬੱਚਾ ਹੈ, ਸਾਹਿਲ ਵੀ ਸਾਡਾ ਬੱਚਾ ਹੈ, ਰਿੱਧੀ ਵੀ ਸਾਡੀ ਬੱਚੀ ਹੈ ਤੇ ਕਿਰਨ ਵੀ ਸਾਡੀ ਬੱਚੀ ਹੈ।
ਤੇ ਮੈਂ ਕਿਦੋਂ ਵਿਤਕਰਾ ਸਮਝਦੀ ਪਈ ਹਾਂ?
ਦੋਵੇਂ ਆਪਸ ਦੇ ਵਿੱਚ ਕਿੰਨੇ ਪ੍ਰੇਮ ਪਿਆਰ ਨਾਲ ਬਹਿੰਦੇ ਖਲੋਂਦੇ, ਆਪਸ 'ਚ ਕੋਈ ਗੱਲਬਾਤ ਹੁੰਦੀ, ਸਲਾਹ ਕਰਦੇ ਆ, ਠੀਕ ਹੈ। ਅਸੀਂ ਦੋਵੇਂ ਭਰਾ ਬਹਿੰਦੇ ਹਾਂ, ਸਲਾਹ ਕਰਦੇ। ਤੁਹਾਨੂੰ ਦੋਨਾਂ ਨੂੰ ਪਤਾ ਨਹੀਂ ਕੀ ਬਿਮਾਰੀ ਪਈ ਹੈ ਕਿ ਤੁਸੀਂ ਇਹੋ ਜਿਹਾ ਕੰਮ ਕਰਦੇ ਜੇ। ਵੱਖਰੇ ਹੋਣ ਵਾਲੀ ਗੱਲ ਤੇ ਸਾਡੇ ਨਾਲ ਕਰਨੀ ਨਹੀਂ ਨਾ, ਤੇ ਨਾ ਸਾਨੂੰ ਮੁੜ ਕੇ ਕਹਿਣਾ। ਹਾਂ, ਜੇ ਤੁਸੀਂ ਵੱਖਰੇ ਹੋਣਾ ਤੇ ਤੁਸੀਂ ਭਾਵੇਂ ਦੋਵੇਂ ਵੱਖਰੀਆਂ ਹੋ ਜਾਓ, ਤੁਹਾਨੂੰ ਕੋਠੇ ਇੱਕ ਚੁਬਾਰਾ ਪਾ ਦਿੰਦੇ ਆ, ਦੋਵੇਂ ਜਾਣੀਆਂ ਉੱਥੇ ਰਵੋ, ਆਪਣਾ ਸੁੱਖ ਦੁੱਖ ਫੋਲੋ, ਨਾ ਕਰੋ, ਭਾਵੇਂ ਤੁਸੀਂ ਡਟ ਕੇ ਲੜੋ, ਪਰ ਸਾਡੇ ਵਿੱਚ ਵਿਤਕਰਾ ਨਾ ਪਾਓ। ਸਾਡਾ ਘਰ ਖੁਸ਼ੀਆਂ ਭਰਾ, ਖੁਸ਼ੀਆਂ ਰਹਿਣ ਦਿਓ।
ਤੇ ਹੁਣ ਵੀ ਖੁਸ਼ੀਆਂ ਹੀ ਆ।
ਏਕੇ 'ਚ ਬਹੁਤ ਬਰਕਤ ਹੁੰਦੀ ਓ, ਮੇਰੀ ਗੱਲ ਸੁਣ, ਏਕੇ 'ਚ ਬਹੁਤ ਬਰਕਤ ਹੁੰਦੀ ਹੈ। ਵੇਖ, ਅੱਜ ਚਲੋ ਪਰਮਾਤਮਾ ਨੇ ਸਾਨੂੰ ਸਾਰਾ ਕੁਝ ਦਿੱਤਾ, ਸਾਡੇ ਵੀਰ ਜੀ ਨੂੰ ਸਾਰਾ ਕੁਝ ਦਿੱਤਾ, ਹਰ ਚੀਜ਼ ਹੈਗੀ ਉਹਨਾਂ ਕੋਲ। ਕੱਲ੍ਹ ਨੂੰ ਰੱਬ ਨਾ ਕਰੇ ਉਹਨਾਂ ਦੇ ਕੋਈ ਵਿਪਤਾ ਪੈ ਜਾਵੇ, ਉਹ ਗਰੀਬ ਹੋ ਜਾਣ, ਸਾਡੇ ਤੇ ਵਿਪਤਾ ਪੈ ਜਾਵੇ, ਅਸੀਂ ਗਰੀਬ ਹੋ ਜਾਈਏ, ਮੁੜ ਕੇ ਜਦੋਂ ਵੱਖਰੇ ਰਹਿੰਦੇ ਹੋਵਾਂਗੇ, ਕੌਣ ਸਾਂਭਾਂਗੇ? ਜਦੋਂ ਅਸੀਂ ਏਕੇ ਦੇ ਵਿੱਚ ਇੱਕ ਦੂਜੇ ਨਾਲ ਰਹਿੰਦੇ ਆ ਨਾ, ਤੇ ਉਹਦੇ ਵਿੱਚ ਮਾੜਾ ਬੰਦਾ ਵੀ ਲੁਕ ਜਾਂਦਾ ਵਾ।
ਤੁਸੀਂ ਮੈਨੂੰ ਨਾ ਸਮਝਾਓ, ਫਿਰ ਵੱਡੀ ਭਾਬੀ ਨੂੰ ਸਮਝਾਓ ਨਾ, ਇਹ ਗੱਲ ਹੈ।
ਮੈਂ ਕਿਹਾ ਵੱਡੀ ਭਾਬੀ ਨਾਲ ਮੈਂ ਆਪੇ ਗੱਲ ਕਰ ਲਾਂਗਾ, ਪਰ ਮੇਰੇ ਨਾਲ ਤੂੰ ਅੱਜ ਤੋਂ ਬਾਅਦ ਵੱਖਰੇ ਹੋਣ ਵਾਲੀ ਗੱਲ ਨਾ ਕਰੀਂ।
ਉਹ ਨਹੀਂ ਸਮਝਦੇ।
ਅਸੀਂ ਲੋਕਾਂ ਨੂੰ ਸਮਝਾਉਂਦੇ ਆ ਕਿ ਏਕੇ 'ਚ ਬਰਕਤ ਹੈ, ਏਕੇ 'ਚ ਖੁਸ਼ੀ ਹੈ। ਆਪਣੇ ਘਰ ਦੇ ਵਿੱਚ ਏਕੇ ਨਾਲ ਰਵੋ, ਸਗੋਂ ਸਾਂਝੇ ਰਵੋ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇੱਥੇ ਵੀ ਕਾਹਦਾ ਵਿਤਕਰਾ ਹੈਗਾ? ਵੇਖ, ਇੱਕ ਮਹੀਨਾ ਅਸੀਂ ਖਰਚਾ ਕਰ ਲੈਂਦੇ ਆ, ਇੱਕ ਮਹੀਨਾ ਉਹ ਖਰਚਾ ਕਰ ਲੈਂਦੇ ਨੇ।
ਖਰਚੇ ਦੀ ਤੇ ਕੋਈ ਗੱਲ ਹੀ ਨਹੀਂ
ਤੇ ਫੇਰ ਵੱਖਰੇ ਕਿਹੜੀ ਗੱਲ ਹੋਣਾ?
ਕਿਉਂ ਲੜਦੇ? ਮਾਸਾ ਮਾਸਾ ਗੱਲ ਤੋਂ, ਮਾਸਾ ਮਾਸਾ ਗੱਲ ਤੋਂ ਟੋਂਚ। ਹੁਣ ਵੀ 2 ਦਿਨ ਹੋ ਚੱਲੇ ਆ, ਪਤਾ ਨਹੀਂ ਕਿੱਧਰ ਗਏ, ਕਿੱਧਰ, ਮੈਨੂੰ ਦੱਸ ਕੇ ਨਹੀਂ ਜਾਂਦੇ ਪਏ। ਤੇ ਕਿਰਨ ਸਗੋਂ ਮੈਨੂੰ ਪੁੱਛਦੀ ਪਈ ਸੀ, ਰਿਧੀ ਨੇ ਵੀ ਆਣਾ ਵਾ ਆਪਣੇ ਘਰ। ਮੈਂ ਸੋ ਸਵੇਰੇ ਕਿਹਾ, ਮੈਂ ਚੱਲ ਕੁੜੀ ਵਾਸਤੇ ਨਾਸ਼ਤਾ, ਕਮ ਸੇ ਕਮ ਮੈਨੂੰ ਤੇ ਦੱਸ ਜਾਣ, ਮੰਜੂ ਮੈਂ ਚੱਲੇ। ਮੈਂ ਉਹਨਾਂ ਨੂੰ ਹਰ ਵੇਲੇ ਬੁਲਾਨੀ ਆ, ਉਹਨਾਂ ਦੀ ਪਤਾ ਨਹੀਂ ਕਿਹੜੀ ਆਕੜ ਹੋਈ ਹੋਈ ਹੈ।
ਚੱਲ ਕੋਈ ਨਹੀਂ, ਵੱਡੀ ਭਰਜਾਈ ਆਏਗੀ, ਮੈਂ ਸੰਭਾਲ ਲਵਾਂਗਾ, ਮੈਂ ਗੱਲ ਕਰ ਲਵਾਂਗਾ, ਭਾਜੀ ਨਾਲ ਵੀ ਗੱਲ ਕਰ ਲਵਾਂਗਾ।
ਤੁਸੀਂ ਤੇ ਮੇਰੀ ਸ਼ੁਰੂ ਤੋਂ ਸੁਣੀ ਨਹੀਂ ਤੇ ਨਾ ਮੇਰੀ ਸੁਣਨੀ ਹੈ। ਜੋ ਤੁਹਾਡਾ ਦਿਲ ਆਂਦਾ ਨਾ, ਸੋ ਕਰੋ।
ਉਹ ਮੇਰੀ ਪਹਿਲਾਂ ਗੱਲ
ਮੈਂ ਚੱਲੀ, ਮੈਂ ਨਹੀਂ ਸੁਣਨੀ ਸਰਨੀ, ਸਮਝਾਓ ਨਾ, ਮੈਂ ਚੱਲੀ, ਜੋ ਮਰਜ਼ੀ ਕਰੋ, ਨਾ ਕਰੋ।
ਆਣਗੇ, ਆਪੇ ਮੈਂ ਗੱਲ ਕਰ ਲਾਂਗਾ। ਚੱਲ ਕੋਈ ਗੱਲ ਨਹੀਂ, ਤੂੰ ਬਹਿ ਆਪਣਾ ਬਹਿ ਜਾ ਕੇ, ਤੁਹਾਡੀਆਂ ਦੋਨਾਂ ਜਨਾਨੀਆਂ ਨੂੰ ਬਿਠਾ ਕੇ ਨਾ, ਦੋਨਾਂ ਨੂੰ ਦਰਾਣੀਆਂ ਜਠਾਣੀਆਂ ਨੂੰ ਬਿਠਾ ਕੇ, ਅਸੀਂ ਦੋਵੇਂ ਭਰਾਵਾਂ ਨੇ ਵੀ ਨਾਲ ਬਹਿਣਾ, ਅਸੀਂ ਫੇਰ ਗੱਲ ਕਰਾਂਗੇ, ਤੁਹਾਨੂੰ ਸਮਝਾਵਾਂਗੇ। ਜੇ ਨਾ ਸਮਝੋਗੇ, ਤੂੰ ਆਪਣੇ ਪੇਕੇ ਚਲੀ ਜਾਈਂ, ਉਹ ਆਪਣੇ ਪੇਕੇ ਚਲੀ ਜਾਵੇ, ਜਾ ਕੇ ਤੇ ਤੁਸੀਂ ਭਾਵੇਂ ਉੱਥੇ ਵੱਖੋ ਵੱਖ ਰਵੋ। ਸਾਨੂੰ ਦੋਵੇਂ ਭਰਾਵਾਂ ਨੂੰ ਅੱਜ ਤੋਂ ਬਾਅਦ ਤੁਸੀਂ ਦੋਨਾਂ ਨੇ ਨਹੀਂ ਕਹਿਣਾ ਵੱਖਰੇ ਹੋ। ਮੈਂ ਜਾਣਾ ਤੇ ਵੱਡੇ ਭਾਜੀ ਜਾਣਨ, ਬਸ।
ਦਾਦੀ ਜੀ।
ਹਾਂ ਧੀਏ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂ, ਦੱਸ।
ਕੀ ਤੁਹਾਨੂੰ ਪਤਾ ਨਹੀਂ ਹੈ, ਮੈਂ ਤੇ ਨਾ ਇਹਨਾਂ ਦੀ ਲੜਾਈ ਤੋਂ ਤੰਗ ਆ ਚੁੱਕੀ। ਕੱਲ ਫੇਰ ਕਿੰਨਾ ਲੜੇ ਆ ਦੋਵੇਂ ਜਾਣੇ। ਉਹ ਕੀ ਇਹਦਾ ਕੋਈ ਹੱਲ ਵੀ ਹੈਗਾ ਵਾ ਕਿ ਨਹੀਂ ਹੈਗਾ?
ਹਾਏ ਹਾਏ ਧੀਏ, ਤੂੰ ਤਾਂ ਜਿਹੜਾ ਮੈਂ ਕਹਿੰਦੀ ਆ ਕਿ ਮੇਰੇ ਕੋਲੋਂ ਵੇਖਿਆ ਨਹੀਂ ਜਾਂਦਾ ਇਹਨਾਂ ਦੀ ਲੜਾਈ। ਇਹ ਜਿਸੇ ਲੜਦੀਆਂ ਨੇ ਨਾ, ਮੈਂ ਤੈਨੂੰ ਦੱਸ ਹੀ ਨਹੀਂ ਸਕਦੀ। ਇੰਨਾ ਕੁ ਲੜਦੀਆਂ, ਇੰਨਾ ਕੁ ਲੜਦੀਆਂ ਕਿ ਇੰਜ ਹੁੰਦਾ ਕਿ ਜਿਵੇਂ ਨਾ ਇੱਕ ਦੂਜੇ ਦੇ ਸਿਰ ਹੀ ਪਾੜ ਦੇਣੇ ਨੇ।
ਮੈਨੂੰ ਤੇ ਆਪ
ਮੈਂ ਤੇ ਆਪ ਬੜੀ ਦੁਖੀ ਹੋ ਗਈ ਇਹਨਾਂ ਦੇ ਹੱਥੋਂ।
ਦਾਦੀ ਜੀ, ਤੁਸੀਂ ਤੇ ਵੱਡੇ ਜੇ, ਤੁਸੀਂ ਤੇ ਸਮਝਾਓ ਇਹਨਾਂ ਨੂੰ। ਮੈਂ ਤੇ ਆਪਣਾ ਸਾਰਾ ਜ਼ੋਰ ਲਾ ਕੇ ਵੇਖ ਲਿਆ, ਪਰ ਮੇਰੀ ਨਹੀਂ ਸੁਣਦੇ।
ਆ ਤੇ ਜੇ ਤੇਰੀ ਵੀ ਨਹੀਂ ਸੁਣਦੇ, ਮੇਰੀ ਵੀ ਨਹੀਂ ਸੁਣਦੀਆਂ, ਤੇ ਕਰੀਏ ਕੀ ਹੁਣ ਇਹਨਾਂ ਦਾ ਹੱਲ?
ਮੈਂ ਉਹੀ ਤੇ ਕਹਿਨੀ ਆ, ਤੁਸੀਂ ਵੱਡੇ ਜੇ, ਤੁਸੀਂ ਸੋਚੋ ਕੁਛ। ਆਪਾਂ ਤੇ ਜੋ ਜੋ ਟ੍ਰਿਕਸ ਹੈਗੀਆਂ ਸੀ ਸਾਰੀਆਂ ਕਰਕੇ ਵੇਖ ਲਈਆਂ, ਪਰ ਇਹ ਨਹੀਂ ਸੁਧਰੀਆਂ। ਹਜੇ ਵੀ ਇੱਕ ਉਹ ਕਮਰੇ 'ਚ ਆ, ਇੱਕ ਉਹ ਕਮਰੇ 'ਚ ਆ, ਬੁਲਾਉਂਦੇ ਹੀ ਨਹੀਂ ਪਏ ਦੋਵੇਂ ਜਣੇ ਇੱਕ ਦੂਜੇ ਨੂੰ।
ਹਾਂ, ਦੱਸ ਦੀ ਗੱਲ ਵੇਖ ਲੈ, ਇੱਕ ਜਣੀ ਬਾਜ਼ਾਰ ਗਈ ਨਾ ਤੇ ਦੂਜੀ ਮਗਰੇ ਮਗਰ ਹੀ ਚਲ ਗਈ। ਰਿਸ਼ਤਾ ਵੀ ਸੀ, ਦੋਵੇਂ ਗਈਆਂ ਈ।
ਇਹਨਾਂ ਦਾ ਕੀ ਕਰੀਏ ਦਾਦੀ ਜੀ, ਸੋਚੋ ਕੁਛ, ਨਹੀਂ ਤੇ ਇਸ ਤਰ੍ਹਾਂ ਕਦੋਂ ਤੱਕ ਚੱਲੇਗਾ? ਤੁਸੀਂ ਆਪ ਵੇਖੋ, ਘਰ ਦੇ ਵਿੱਚ ਇੰਨੀ ਲੜਾਈ ਝਗੜੇ, ਕਿਤਨਾ ਆਪਾਂ ਕਿੰਨੀ ਮੁਸ਼ਕਿਲ, ਆਪਾਂ ਉੱਥੇ ਵੀ ਆਫਿਸ 'ਚ ਵੀ ਇਹੋ ਹੀ ਕੁਛ, ਘਰ ਆ ਕੇ ਵੀ ਥੋੜਾ ਸਕੂਨ ਚਾਹੀਦਾ ਵਾ ਤੇ ਘਰ ਆ ਕੇ ਵੀ ਇਹੋ ਹੀ ਕੁਛ, ਤੇ ਵੱਡੇ ਪਾਪਾ ਤੇ ਪਾਪਾ ਵੀ ਇਹੋ ਹੀ ਗੱਲ ਤੋਂ ਇੰਨੀ ਟੈਨਸ਼ਨ ਦੇ ਵਿੱਚ ਹੈਗੇ ਆ। ਕਿਤਨਾ ਮਾਹੌਲ ਸਹੀ ਹੋਊਗਾ ਘਰ ਦਾ?
ਧੀਏ, ਤੂੰ ਛੱਡ ਸਾਰੀਆਂ ਗੱਲਾਂ, ਤੂੰ ਤਿਆਰ ਹੋਈ ਹੋਈ ਨਾ ਤੇ ਤੂੰ ਜਾ ਦਫ਼ਤਰ।
ਦਾਦੀ ਜੀ, ਆਫਿਸ ਜਾ ਕੇ ਮੈਂ ਕੀ ਕਰਾਂ? ਉੱਥੇ ਮੈਂ ਜਾਂਦੀ ਆ ਨਾ, ਮੇਰਾ ਧਿਆਨ ਉੱਥੇ ਘੱਟ ਤੇ ਇੱਥੇ ਜ਼ਿਆਦਾ ਹੁੰਦਾ। ਮੈਂ ਤੇ ਮਿੰਟ ਬਾਅਦ ਫੋਨ ਵੇਖਦੀ ਰਹਿੰਦੀ ਆ। ਉਹ ਕਦੀ ਕੀ ਕੀ ਇਹਨਾਂ ਦੋਵਾਂ 'ਚੋਂ ਕਿਸੇ ਦਾ ਫੋਨ ਆ ਗਿਆ ਕਿ ਅੱਜ ਫੇਰ ਉਹਨੇ ਮੈਨੂੰ ਕਹਿ ਤਾ, ਅੱਜ ਫੇਰ ਉਹਨੇ ਮੈਨੂੰ ਕਹਿ ਤਾ। ਮੈਂ ਤੇ ਦਫ਼ਤਰ 'ਚ ਮੈਂ ਜਾਂਦੀ ਤੇ ਆ, ਮੇਰਾ ਦਿਮਾਗ ਉੱਥੇ ਇੰਨਾ ਸੁੰਨ ਹੋਇਆ ਹੁੰਦਾ ਨਾ, ਮੈਨੂੰ ਕੁਛ ਨਹੀਂ ਪਤਾ ਲੱਗਦਾ ਉੱਥੇ। ਤੇ ਮੇਰੀ ਗੱਲ ਸੁਣੋ ਦਾਦੀ ਜੀ, ਜੇ ਕਿਸੇ ਕੋਲ ਹੱਲ ਨਹੀਂ ਹੈਗਾ ਨਾ, ਤੇ ਮੈਂ ਤੁਹਾਨੂੰ ਦੱਸਦੀ ਆ ਕੀ ਕਰਨਾ ਹੁਣ। ਉਹਦੇ ਨਾਲ ਮੈਨੂੰ ਪਤਾ ਵਾ ਸਾਰਾ ਕੁਝ ਸਹੀ ਹੋ ਜਾਣਾ ਵਾ। ਥੋੜਾ ਜਿਹਾ ਨਾ ਮੈਂ ਤੁਹਾਨੂੰ ਨਾ ਇੱਕ ਆਈਡੀਆ ਦਿੰਨੀ ਆ।
ਦੱਸ ਕਿਹੜਾ ਆਈਡੀਆ? ਧੀਏ, ਮੈਂ ਬੜੇ ਤਰੀਕੇ ਵਰਤ ਵਰਤ ਕੇ ਵੇਖ ਲਈ, ਪਰ ਇਹ ਦੋਵੇਂ ਨਹੀਂ ਸੁਧਰੀਆਂ।
ਤੇ ਜਿਹੜਾ ਤਰੀਕਾ ਹੁਣ ਮੈਂ ਦੱਸਣਾ ਨਾ, ਹਾਂ, ਇਹ ਦੋਵੇਂ ਕੀ, ਅੱਗੇ ਸਾਰੇ ਹੀ ਸੁਧਰ ਜਾਣਗੇ।
ਅੱਛਾ।
ਹਾਂ।
ਅੱਛਾ।
ਪਰ ਤੁਹਾਨੂੰ ਇਹ 'ਚ ਮੇਰਾ ਸਾਥ ਦੇਣਾ ਪੈਣਾ ਜੇ।
ਉਹ ਕਿਹੜਾ ਐਸਾ ਤਰੀਕਾ ਹੈਗਾ ਜਿਹੜਾ ਮੈਨੂੰ ਨਹੀਂ ਆਇਆ?
ਤੇ ਮੈਨੂੰ ਆ ਗਿਆ।
ਹਾਂ।
ਤੇ ਲੋ ਫਿਰ ਸੁਣੋ ਦਾਦੀ ਜੀ, ਕੀ ਤਰੀਕਾ ਵਾ।
ਹਾਂ।
ਧੀਏ, ਤੇਰੇ ਕਰਕੇ ਜੇ ਸਾਡਾ ਪਰਿਵਾਰ ਇੱਕ ਹੋ ਜਾਵੇ ਤੇ ਹੋਰ ਕੀ ਚਾਹੀਦਾ?
ਬਿਲਕੁਲ ਦਾਦੀ ਜੀ, ਇਹ ਮੇਰਾ ਵੀ ਤੇ ਪਰਿਵਾਰ ਆ। ਮੈਂ ਨਹੀਂ ਚਾਹਾਂਗੀ ਕਿ ਸਾਰੇ ਜਣੇ ਰਲ ਮਿਲ ਕੇ ਜਿਸ ਤਰ੍ਹਾਂ ਪਹਿਲਾਂ ਖੁਸ਼ੀ ਨਾਲ ਰਹਿੰਦੇ ਸੀ, ਆਂਦੇ ਜਾਂਦੇ ਸੀ ਬਾਹਰ, ਹਰ ਹਫਤੇ ਬਾਅਦ ਬਾਹਰ ਡਿਨਰ ਖਾਣ ਜਾਂਦੇ ਹੁੰਦੇ ਸੀ, ਕਿੰਨਾ ਮਜ਼ਾ ਕਰਦੇ ਸੀ। ਸਾਡੇ ਘਰ ਨੂੰ ਤੇ ਕਿਸੇ ਦੀ ਨਜ਼ਰ ਹੀ ਲੱਗ ਗਈ ਆ।
ਚੱਲ ਧੀਏ, ਜਿਹੜੀ ਤੂੰ ਕਹਿੰਦੀ ਆ ਨਾ, ਚੱਲ ਉਹੀ ਆਪਾਂ ਸਕੀਮ ਵਰਤੀ ਆ, ਠੀਕ ਹੈ?
ਚਲੋ ਦਾਦੀ ਜੀ।
ਹਾਂ।
ਚਲੋ।
ਚੱਲ ਫੇਰ।
ਹੁਣ ਤੋਂ ਹੀ ਸਟਾਰਟ ਕਰੀਏ ਆਪਾਂ।
ਆਹੋ, ਬਸ ਠੀਕ ਹੈ।
ਚਲੋ।
ਚਲੋ।
ਵੱਡੀ ਮੰਮੀ ਕਿੱਥੇ?
ਵੱਡੀ ਮੰਮੀ ਇੱਥੇ ਹੀ ਹੋਣੀ ਕਿਤੇ, ਉਧਰ ਹੋਣੀ, ਕਮਰੇ ਵਿੱਚ ਹੋਏਗੀ।
ਮੈਂ ਨਾ ਹੁਣ ਵੇਖ ਕੇ ਆਨੀ।
ਚੱਲ ਠੀਕ ਹੈ, ਚੱਲ ਜਾ ਵੇਖ ਕੇ ਆ ਫਿਰ, ਛੇਤੀ ਆਵੀਂ, ਮੈਨੂੰ ਆਣ ਕੇ ਦੱਸ ਦਈ। ਧੀਏ, ਜੇ ਤੇਰੇ ਤਰੀਕੇ ਨਾਲ ਹੀ ਇੱਕ ਮੇਰਾ ਘਰ ਇੱਕ ਹੋ ਜਾਵੇ ਤੇ ਇਸ ਤੋਂ ਵੱਡੀ ਹੋਰ ਦੌਲਤ ਕੀ ਹੈ? ਵਾਹਿਗੁਰੂ ਇਹਨਾਂ ਤੇ ਨਾ ਮਿਹਰ ਕਰੇ।
ਕਿੱਥੇ ਰੱਖ ਦਿੰਦੇ ਆ, ਘੜੀ ਵੀ ਜ਼ਰੂਰੀ ਸੀ ਮੇਰੀ, ਪਤਾ ਨਹੀਂ ਕਿੱਥੇ ਗਈ।
ਕਿਰਨ, ਕਿਰਨ।
ਇੱਥੇ ਵੇਖਾਂ, ਇੱਕ ਮਿੰਟ ਰੁਕੋ ਵੱਡੀ ਮੰਮੀ।
ਪੁੱਤ, ਮੇਰੀ ਗੱਲ ਤੇ ਸੁਣ।
ਇੱਕ ਮਿੰਟ ਰੁਕੋ, ਮੈਨੂੰ ਨਾ ਆਪਣਾ ਸਮਾਨ ਲੱਭਣ ਦਿਓ, ਤੁਹਾਡੇ ਨਾਲੋਂ ਜ਼ਿਆਦਾ ਮੈਨੂੰ ਉਹ ਜ਼ਰੂਰੀ ਆ ਹਜੇ।
ਕਿਰਨ।
ਓਹੋ, 2 ਮਿੰਟ ਚੁੱਪ ਕਰ ਜਾਓ ਯਾਰ, ਹੁਣ ਬੋਲਿਓ ਨਾ 2 ਮਿੰਟ। ਮੇਰਾ ਸਮਾਨ ਪਤਾ ਨਹੀਂ ਕਿੱਥੇ ਰੱਖ ਦਿੰਦੇ ਆ, ਲੱਭਦਾ ਹੈ ਨਹੀਂ ਆ ਮੈਨੂੰ।
ਕਿਰਨ, ਮੈਨੂੰ ਨਾ
ਓ ਯਾਰ, 2 ਮਿੰਟ ਰੁਕ ਜਾਓ, 2 ਮਿੰਟ, 1 ਮਿੰਟ ਬੋਲਿਓ ਨਾ ਬਸ। ਖਲਾਰਾ ਇੰਨਾ ਪਾਇਆ ਵਾ ਇੱਥੇ, ਇਹਨਾਂ ਨੂੰ ਮੈਂ ਕਿਹਾ ਸੀਗਾ ਸਮਾਨ ਨਾ ਆਪਣਾ ਆਪਣੀ ਜਗ੍ਹਾ ਤੇ ਰੱਖਿਆ ਕਰੋ, ਪਤਾ ਹੀ ਨਹੀਂ ਲੱਗਦਾ ਕਿੱਥੇ ਕੀ ਸਮਾਨ ਰੱਖਿਆ ਹੁੰਦਾ ਵਾ। ਇੱਥੇ ਤੇ ਨਹੀਂ ਪਿਆ। ਆ ਦਵਾਈਆਂ ਇੱਥੇ ਹੀ ਰੱਖੀਆਂ ਹੋਈਆਂ।
ਕਿਰਨ।
ਹਾਂਜੀ।
ਕਿਰਨ, ਮੇਰੀ ਗੱਲ ਤੇ ਸੁਣ।
ਹਾਂਜੀ, ਦੱਸੋ।
ਮੈਨੂੰ ਨਾ ਸਰਵਾਈਕਲ ਹੋਈ ਆ, ਮੈਨੂੰ ਜਾ ਕੇ ਦਵਾਈ ਲਿਆ ਦੇ।
ਮੇਰੀ ਨਾ ਗੱਲ ਸੁਣੋ ਵੱਡੀ ਮੰਮੀ, ਤੁਹਾਨੂੰ ਸਰਵਾਈਕਲ ਹੋਈ ਆ ਤੇ ਇਹ 'ਚ ਮੈਂ ਕੀ ਕਰਾਂ? ਜਿਸ ਤਰ੍ਹਾਂ ਤੁਸੀਂ ਆਪਣਾ ਰੋਜ਼ ਇਲਾਜ ਕਰਾਉਂਦੇ, ਜਿਸ ਤਰ੍ਹਾਂ ਕਰਦੇ ਜੇ, ਉਸ ਤਰ੍ਹਾਂ ਹੀ ਕਰੋ ਨਾ। ਮੈਂ ਇਹਦੇ 'ਚ ਕੀ ਕਰ ਸਕਦੀ ਹਾਂ ਹੁਣ? ਹੁਣ ਤੁਸੀਂ ਇਹ ਨਾ ਕਿਹੋ ਕਿ ਤੂੰ ਜਾ ਕੇ ਉਹ ਕਰ ਦੇ, ਤੂੰ ਜਾ ਕੇ ਉਹ ਕਰ ਦੇ। ਆ ਮੇਰੇ ਤੇ ਹੱਥ ਆ ਜੁੜੇ ਜੇ ਤੇ ਆ ਖੜੇ ਵੀ ਜੇ। ਮੈਂ ਜਾਣਾ ਆਫਿਸ, ਮੈਂ ਆਲਰੇਡੀ ਕਿੰਨੀ ਲੇਟ ਹੋ ਗਈ ਹਾਂ ਤੁਹਾਡੇ ਦੋਵਾਂ ਦੇ ਚੱਕਰ ਦੇ ਵਿੱਚ।
ਪੁੱਤਰ, ਤੂੰ ਬੋਲਣ ਕਿਸ ਤਰ੍ਹਾਂ ਡਈ ਆ?
ਯਾਰ, ਮੈਨੂੰ ਨਾ ਬਹੁਤ ਲੇਟ ਹੋ ਗਈ। ਕਦੀ ਤੁਹਾਡੀ ਇੱਥੇ ਮਾਮੀ ਆ ਜਾਂਦੀ ਆ, ਕਦੀ ਤੁਹਾਡਾ ਕੋਈ ਰਿਸ਼ਤੇਦਾਰ ਆ ਜਾਂਦਾ। ਤੁਹਾਡੇ ਸਾਰਿਆਂ ਚੱਕਰ 'ਚ ਮੇਰਾ ਆਫਿਸ ਦਾ ਲੇਟ ਹੋ ਜਾਂਦਾ। ਤੁਹਾਨੂੰ ਵੀ ਪਤਾ ਮੈਨੂੰ ਕਿੰਨੀ ਵਧੀਆ ਉੱਥੋਂ ਸੈਲਰੀ ਮਿਲਦੀ ਆ। ਤਾਂ ਕਰਕੇ ਤੇ ਤੁਸੀਂ ਬਸ ਮੈਨੂੰ ਘਰ ਦੇ ਵਿੱਚ ਹੀ ਚਾਹੁੰਦੇ ਜੇ ਕਿ ਮੈਂ ਘਰ ਦੇ ਕੰਮ ਕਾਰ 'ਚ ਲੱਗੀ ਰਵਾਂ, ਕਦੀ ਉਹ ਕਰ ਲਾਂ, ਕਦੀ ਉਹ ਕਰ ਲਵਾਂ।
ਪਰ ਕਿਰਨ, ਤੂੰ ਤਾਂ ਪੁੱਤ ਮੇਰੇ ਨਾਲ ਪਿਆਰ ਹੀ ਬੜਾ ਕਰਦੀ ਆ।
ਉਹ ਛੱਡੋ ਤੁਸੀਂ ਜੇ।
ਤੇਰੇ ਨਾਲ ਗੋਲਡੀ ਲੜਿਆ ਹੈ? ਕੋਈ ਗੱਲ ਨਹੀਂ, ਉਹ ਫੜ ਤੇਲ, ਆ ਲੈ ਮੇਰੇ ਧੌਣ ਤੇ ਲਾ ਦੇ, ਬੜੀ ਤਬੀਅਤ ਖਰਾਬ ਹੋਣ ਡਈ।
ਵੱਡੀ ਮੰਮੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਤੇ ਜੇ ਤੁਹਾਨੂੰ ਇੰਨੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਰਿਧੀ ਨੂੰ ਫੋਨ ਕਰਕੇ ਬੁਲਾ ਲਓ। ਉਹਨੂੰ ਵੀ ਵੈਸੇ ਵੀ ਛੁੱਟੀਆਂ ਹੀ ਆ, ਵਿਹਲੀ ਤੇ ਹੁੰਦੀ ਆ ਉਹ।
ਤੇ ਮੈਨੂੰ ਆਫਿਸ ਜਾਣਾ ਵਾ, ਮੈਂ ਬਹੁਤ ਜ਼ਿਆਦਾ ਲੇਟ ਆ। ਤੁਸੀਂ ਨਾ ਰਿਧੀ ਨੂੰ ਫੋਨ ਕਰਕੇ ਬੁਲਾ ਲਓ, ਉਹ ਵੈਸੇ ਵੀ ਵਿਹਲੀ ਹੋਣੀ, ਉਹਨੂੰ ਛੁੱਟੀਆਂ ਵਾ। ਮੇਰੀ ਉਹਨਾਂ ਨਾਲ ਗੱਲ ਹੋਈ ਸੀਗੀ ਪਰਸੋਂ। ਮੇਰੇ ਕੋਲ ਨਹੀਂ ਟਾਈਮ ਹੈਗਾ ਵੱਡੀ ਮੰਮੀ।
ਪੁੱਤਰ, ਅੱਜ ਰਿਧੀ ਕਿੱਥੋਂ ਵਿੱਚ ਆ ਗਈ? ਤੂੰ ਤਾਂ ਕਰਨੀ ਹੁੰਨੀ ਆ ਵੱਡੀ ਮੰਮਾ, ਰਿਧੀ ਬਾਅਦ ਚੋਂ, ਪਹਿਲਾਂ ਮੈਂ ਤੁਹਾਡੇ ਨੂੰ। ਕੀ ਤੇਰੀ ਮੰਮੀ ਨੇ ਮਨਾ ਕਰਤਾ ਕਿ ਮੇਰੇ ਨਾਲ ਬੋਲ ਚਾਲ ਨਾ ਰੱਖ?
ਉਹ ਵੱਡੀ ਮੰਮੀ, ਉਹ ਨਾ ਪਹਿਲਾਂ ਦੀਆਂ ਗੱਲਾਂ ਸੀਗੀਆਂ ਜਿਹੜੀਆਂ ਇਕੱਠੇ ਰਹਿਣ ਦੀਆਂ। ਇਸ ਕਰਕੇ ਮੰਮੀ, ਮੈਂ ਤੁਹਾਨੂੰ ਵੀ ਵੇਖਿਆ ਤੇ ਮੰਮੀ ਨੇ ਵੀ ਕਿਹਾ ਵਾ ਕਿ ਉਹਨਾਂ ਨਾਲ ਜ਼ਿਆਦਾ ਮਿਲ ਵਰਤਨ ਨਹੀਂ ਕਰਨਾ, ਉਹਨਾਂ ਨਾਲ ਜ਼ਿਆਦਾ ਬੁਲਾਣਾ ਬੁਲਾਉਣਾ ਨਹੀਂ ਆ। ਤੇ ਫਿਰ ਵੇਖੋ, ਮੈਨੂੰ ਤੇ ਉਹਨਾਂ ਦੀ ਮੰਨਣੀ ਪੈਣੀ ਆ। ਮੈਂ ਤੇ ਉਹਨਾਂ ਦੀ ਬੇਸਿਕਲੀ ਨੂੰਹ ਆ, ਤੁਹਾਡੀ ਥੋੜਾ ਨੂੰਹ ਹੈਗੀ ਆ।
ਹੈ, ਇਹ ਕਿਸ ਤਰ੍ਹਾਂ ਦੀ ਗੱਲ ਕਹਿਣ ਡਈ? ਲੜਾਈ ਤਾਂ ਸਾਡੀ ਦਰਾਣੀ ਜਠਾਣੀ ਦੀ ਆ ਤੇ ਤੂੰ ਇਸ ਤਰ੍ਹਾਂ ਦੀਆਂ ਗੱਲਾਂ ਕਿਸ ਤਰ੍ਹਾਂ ਸੋਚਣ ਡਈ ਆ?
ਤੇ ਮੈਂ ਵੀ ਤੇ ਇਸ ਘਰ ਦੇ ਵਿੱਚ ਹੀ ਰਹਿੰਦੀ ਆ, ਮੈਂ ਕਿਹੜਾ ਵੱਖਰੀ ਆ? ਜਾਂ ਤੇ ਤੁਸੀਂ ਮੈਨੂੰ ਵੱਖਰੇ ਕਰ ਦਿਓ ਨਾ, ਤੇ ਫਿਰ ਉਹ ਗੱਲ ਵੱਖਰੀ ਹੋ ਜਾਂਦੀ ਆ। ਤੇ ਇਹ ਤੁਸੀਂ ਆਪਣਾ ਵੇਖ ਲਓ, ਦਵਾਈ ਦੁਵੀ ਲਿਆਣੀ ਆ ਤੇ ਝਾਈ ਨੂੰ ਕਹਿ ਦਿਓ, ਜਾਂ ਫਿਰ ਤੁਸੀਂ ਕਰ ਲਓ ਆਪਣੇ ਹਿਸਾਬ ਨਾਲ।
ਤੈਨੂੰ ਵੱਖਰਿਆ ਕਰਦੀ ਹੈ? ਇਹ ਤੂੰ ਗੱਲ ਸੋਚ ਕਿਤਨਾ ਲਈ ਪੁੱਤ? ਵੇਖ ਲੈ, ਤੇਰੀ ਸੱਸ ਨੇ ਸਾਡੀ ਦੋਵਾਂ ਦੀ ਲੜਾਈ ਦਾ ਬਦਲਾ ਤੇਰੇ ਕੋਲ ਲੈਣ ਡਈ ਹੈ। ਮੈਂ ਕਿਹਾ ਸੀ ਕਿ ਮੇਰੀ ਨੂੰਹ ਤੇਰੀ ਹੋਏਗੀ, ਤੇਰੀ ਨੂੰਹ ਮੇਰੀ ਹੋਏਗੀ। ਜੋ ਮਰਜ਼ੀ ਸਾਡੇ ਵਿੱਚ ਹੋਵੇ, ਆਪਾਂ ਆਪਣੀਆਂ ਨੂੰਹਾਂ ਨੂੰ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਜਿਹਦੇ ਨਾਲ ਉਹਨੇ ਮਨ ਦੇ ਵਿੱਚ ਇਹ ਆ ਜਾਵੇ ਕਿ ਉਹ ਮੇਰੀ ਚਾਚੀ ਸੱਸ ਆ ਤੇ ਉਹ ਮੇਰੀ ਤਾਈ ਸੱਸ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਛੱਡ, ਛੱਡ, ਛੱਡ ਸਾਰੀ ਗੱਲ। ਇੰਜ ਕਰ, ਮੇਰੀ ਵਾਰੀ ਹੈਗੀ ਹੈ ਸਬਜ਼ੀ ਬਣਾਉਣ ਦੀ। ਜਾ ਮੇਰਾ ਪੁੱਤ, ਸਬਜ਼ੀ ਬਣਾ ਦੇ ਮੇਰੀ ਛਿੰਦੀ ਤੇ।
ਉਹ ਛੱਡੋ ਵੱਡੀ ਮੰਮੀ, ਆਹ ਇਸ ਤਰ੍ਹਾਂ ਦੇ ਡਰਾਮੇ ਜੇ ਮੇਰੇ ਸਾਹਮਣੇ ਨਾ ਕਰੋ। ਜੇ ਤੁਹਾਡੀ ਵਾਰੀ ਹੈਗੀ ਨਾ, ਤੁਸੀਂ ਬਣਾਓ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਆਫਿਸ ਤੋਂ ਲੇਟ ਹੋਣੀ ਆ, ਨਾਲੇ ਮੇਰੇ ਦਿਮਾਗ 'ਚ ਕਿਉਂ ਆ ਗਈ? ਜੇ ਤੁਹਾਡੇ ਦਿਮਾਗ 'ਚ ਆ ਸਕਦੀ ਤੇ ਮੇਰੇ ਦਿਮਾਗ 'ਚ ਨਹੀਂ ਆ ਸਕਦੀ? ਮੇਰਾ ਵੀ ਜੀ ਕਰਦਾ ਮੈਂ ਆਪਣੇ ਘਰ ਵਾਲੇ ਨਾਲ ਵੱਖਰੀ ਹੋਵਾਂ, ਵੱਖਰੀ ਰਵਾਂ, ਵੱਖਰਾ ਘਰ ਹੋਵੇ ਸਾਡਾ, ਮੈਂ ਤੇ ਮੇਰਾ ਘਰ ਵਾਲਾ ਹੋਈਏ ਬਸ, ਹੋਰ ਕੋਈ ਨਾ ਹੋਵੇ, ਜਿੰਨਾ ਕਿਚ ਕਿਚ ਹੋਵੇ ਇਸ ਘਰ ਦੇ ਵਿੱਚ। ਮੈਂ ਤੇ ਇਹੋ ਹੀ ਹੁਣ ਚਾਹੁੰਦੀ ਆ। ਤੇ ਜਿੱਥੇ ਰਹੀ ਸਬਜ਼ੀ ਦੀ ਗੱਲ, ਉਹ ਤੁਸੀਂ ਆਪੇ ਹੀ ਬਣਾਉਣੀ ਆ, ਤੁਹਾਡੀ ਵਾਰੀ ਆ ਨਾ।
ਕਿਰਨ, ਤੈਨੂੰ ਕੀ ਹੋਇਆ? ਕੱਲ ਤਾਂ ਤੂੰ ਮੈਨੂੰ ਚੰਗੀ ਭਲੀ ਦਵਾਈ ਦਿੱਤੀ ਸੀ ਤੇ ਤੂੰ ਮੈਨੂੰ ਕਿਹਾ ਸੀ, ਤਾਈ ਜੀ ਫਿਕਰ ਨਾ ਕਰੋ, ਸਵੇਰੇ ਤੁਹਾਨੂੰ ਮੈਂ ਸਰਵਾਈਕਲ ਦਾ ਵੇਖੋ ਐਸੀ ਦਵਾਈ ਲਿਆ ਕੇ ਦਿੰਦੀ ਕਿ ਫਰਕ ਪੈ ਜਾਊਗਾ। ਤੂੰ ਮੈਨੂੰ ਆਹ ਫਰਕ ਪਾਉਣ ਡਈ ਮੈਨੂੰ ਗੱਲਾਂ ਸੁਣਾ ਕੇ।
ਵੱਡੀ ਮੰਮੀ ਵੇਖੋ, ਰਾਤ ਗਈ ਬਾਤ ਗਈ, ਕੱਲ ਦੀ ਗੱਲ ਕੱਲ ਤੇ, ਤੇ ਅੱਜ ਦੀ ਗੱਲ ਅੱਜ ਤੇ। ਤੇ ਮੈਂ ਹੁਣ ਮੈਂ ਕਰ ਲਿਆ ਫੈਸਲਾ ਕਿ ਸਾਰੇ ਆਪਣੇ ਆਪਣੇ ਕੰਮ ਦੇ ਨਾਲ ਮਤਲਬ ਰੱਖਣਗੇ। ਤੁਸੀਂ ਆਪਣੇ ਕੰਮ ਦੇ ਨਾਲ, ਮੈਂ ਆਪਣੇ ਨਾਲ, ਮੰਮੀ ਆਪਣੇ ਨਾਲ। ਤੇ ਜੇ ਤੁਹਾਨੂੰ ਜ਼ਿਆਦਾ ਹੀ ਲੋੜ ਆ, ਤੁਸੀਂ ਰਿਧੀ ਕੋਲੋਂ ਚੱਲ ਜਾਓ ਜਾਂ ਉਹਨੂੰ ਇੱਥੇ ਬੁਲਾ ਲਓ।
ਪੁੱਤਰ, ਵੱਡਿਆਂ ਦੀ ਗੱਲ 'ਚ ਬੱਚੇ ਆਂਦੇ ਨਹੀਂ ਚੰਗੇ ਲੱਗਦੇ। ਚੰਗਾ, ਸਾਡੀ ਗੱਲ ਰਹਿਣ ਦੇ ਸਾਡੇ ਤੱਕ, ਤੂੰ ਨਾ ਪੁੱਤ ਕਿਸੇ ਦੀ ਗੱਲ 'ਚ ਆ।
ਮੈਂ ਨਾ ਇਸ ਮਸਲੇ 'ਚ ਤੁਹਾਡੇ ਨਾਲ ਬਹਿਸਣਾ ਨਹੀਂ ਚਾਹੁੰਦੀ, ਤੇ ਨਾਲੇ ਕੋਈ ਗੱਲ ਨਹੀਂ, ਮੈਂ ਵੀ ਇਹਨਾਂ ਨਾਲ ਗੱਲ ਕਰਦੀ ਆ। ਜੇ ਸਾਡਾ ਪਲਾਨ ਆ ਵੱਖਰੇ ਹੋਣ ਦਾ ਜਾਂ ਬਾਹਰ ਬੂਰ ਜਾਣ ਦਾ, ਤੇ ਆਪਾਂ ਵੀ ਹੋ ਜਾਂਦੇ ਆ। ਸਾਨੂੰ ਕਿਹੜਾ ਕੋਈ ਫਰਕ ਪੈਂਦਾ ਜੇ ਤੁਹਾਨੂੰ ਨਹੀਂ ਪੈਂਦਾ। ਕਰੋ ਤੁਸੀਂ, ਤੇ ਦਵਾਈ ਲੈਣੀ ਆ ਤੇ ਵੱਡੇ ਪਾਪਾ ਨੂੰ ਫੋਨ ਕਰੋ, ਉਹ ਲਿਆ ਦਿੰਦੇ ਆ, ਜਾਂ ਸਾਹਿਲ ਨੂੰ ਜਾਂ ਰਿਧੀ ਨੂੰ ਫੋਨ ਕਰੋ। ਇਹ ਸਾਡੀ ਜ਼ਿੰਮੇਵਾਰੀ ਨਹੀਂ ਆ ਤੁਹਾਡੀ।
ਕਿਰਨ, ਮੇਰੀ ਗੱਲ ਤੇ ਸੁਣ ਪੁੱਤਰ, ਗੱਲ ਤੇ ਸੁਣ।
ਮੈਂ ਚੱਲੀ।
ਅੱਜ ਕਿਰਨ ਨੇ ਮੈਨੂੰ ਜਵਾਬ ਦੇ ਦਿੱਤਾ। ਬੜਾ ਗੰਦੀ ਸੀ। ਵੱਡੀ ਮੰਮਾ, ਜੇ ਰਿਧੀ ਤੁਹਾਡੇ ਕੋਲ ਨਹੀਂ ਨਾ ਰਹਿੰਦੀ, ਮੈਂ ਵੀ ਰਿਧੀ ਵਰਗੀ ਆ। ਉਹ ਗੱਲ ਨਾ ਫਿਰ ਆਪਣੀ ਨੂੰਹ ਆਪਣੀ ਹੁੰਦੀ ਹੈ ਨਾ। ਅੱਜ ਜੇ ਮੈਂ ਇੱਥੇ ਪਈ ਹੁੰਦੀ ਤੇ ਮੈਨੂੰ ਰਿਧੀ ਨੇ ਕਹਿਣਾ ਸੀ, ਮੰਮੀ ਤੁਸੀਂ ਅਰਾਮ ਕਰੋ, ਮੈਂ ਆਪੇ ਹੀ ਵੇਖ ਲੂੰਗੀ, ਤੁਸੀਂ ਸਬਜ਼ੀ ਕਿਉਂ ਬਣਾਣੀ ਆ, ਮੈਂ ਬਣਾਵਾਂਗੀ। ਹੈਗੀ ਸੀ ਨਾ ਫਿਰ ਸ਼ਰੀਕਾਂ ਦੀ ਨੂੰਹ, ਕਰ ਗਈ ਨਾ ਫਿਰ ਉਹੋ ਹੀ ਗੱਲ ਕਿ ਆਪੇ ਉੱਠ ਤੇ ਆਪੇ ਸਬਜ਼ੀ ਭਾਜੀ ਬਣਾ। ਮੈਨੂੰ ਦਵਾਈ ਵੀ ਨਹੀਂ ਲਿਆ ਕੇ ਦਿੱਤੀ ਇਹਨੇ। ਮੈਂ ਚਾਹੁੰਦੀ ਸੀ ਕਿ ਵੱਡਿਆਂ ਦੀਆਂ ਗੱਲਾਂ ਬੱਚਿਆਂ ਤੱਕ ਨਾ ਆਉਣ। ਪੱਕੀ ਗੱਲ ਆ, ਇਹ ਮੰਜੂ ਨੇ ਹੀ ਸਾਰਾ ਸਿਖਾਇਆ ਹੈ। ਇਹ ਮੰਜੂ ਨੇ ਹੀ ਕਿਹਾ ਹੈਗਾ ਹੈ ਕਿ ਖਬਰਦਾਰ ਜੇ ਤੂੰ ਤਾਈ ਨੂੰ ਪੁੱਛਿਆ ਤਾਂ, ਕਿਉਂਕਿ ਮੰਜੂ ਅੰਦਰੋਂ ਅੰਦਰ ਹੀ ਇਹ ਕੰਮ ਕਰਦੀ ਪਈ ਹੈ।
ਵੱਡੀ ਮੰਮੀ, ਮੈਨੂੰ ਪਲੀਜ਼ ਤੁਸੀਂ ਮਾਫ ਕਰ ਦਿਓ। ਮੈਨੂੰ ਨਾ ਇਹ ਸਭ ਕੁਝ ਮਜਬੂਰਨ ਕਰਨਾ ਪਿਆ ਤਾਂ ਕਿ ਇਹ ਘਰ ਇੱਕ ਹੋ ਸਕੇ, ਤਾਂ ਕਿ ਤੁਸੀਂ ਇੱਕ ਹੋ ਸਕੋ, ਤੁਸੀਂ ਦੋਵੇਂ ਜਾਣੀਆਂ ਇੱਕ ਹੋ ਸਕੋ। ਮੇਰੇ ਕੋਲ ਤੁਸੀਂ ਰੋਂਦੇ ਹੋਏ ਵੇਖੇ ਤੇ ਨਹੀਂ ਜਾਂਦੇ, ਪਰ ਮੇਰੀ ਵੀ ਮਜਬੂਰੀ ਸੀ ਕਿ ਮੈਨੂੰ ਇਹ ਕਰਨਾ ਪਿਆ। ਬਾਕੀ ਜੇ ਇਹ ਸਭ ਕੁਝ ਕਰਕੇ ਤੁਸੀਂ ਸਾਰੇ ਜਾਣੇ ਇੱਕ ਹੋ ਜਾਂਦੇ ਹੋ, ਜਿਹੜਾ ਸਾਡਾ ਪਰਿਵਾਰ ਆ ਉਹ ਫਿਰ ਤੋਂ ਸਾਂਝਾ ਹੋ ਜਾਂਦਾ ਵਾ, ਤੇ ਮੈਨੂੰ ਇਹ ਕਰਨ 'ਚ ਕੋਈ ਹਰਜ ਨਹੀਂ। ਮੈਨੂੰ ਪਤਾ ਵਾ ਤੁਹਾਨੂੰ ਦੁੱਖ ਤੇ ਬੜਾ ਲੱਗਾ, ਤੇ ਤੁਹਾਡੇ ਨਾਲੋਂ ਜ਼ਿਆਦਾ ਦੁੱਖ ਮੈਨੂੰ ਲੱਗਾ, ਕਿਉਂਕਿ ਅੱਜ ਤੱਕ ਮੈਂ ਤੁਹਾਡੇ ਨਾਲ ਕਦੀ ਇਸ ਟੋਨ 'ਚ ਗੱਲ ਨਹੀਂ ਕੀਤੀ। ਉਹ ਤੁਸੀਂ ਬਿਮਾਰ ਹੁੰਦੇ ਸੀ, ਸਭ ਤੋਂ ਪਹਿਲਾਂ ਫਿਕਰ ਮੈਨੂੰ ਹੁੰਦਾ ਸੀ। ਤੇ ਬਾਕੀ ਤੁਸੀਂ ਟੈਨਸ਼ਨ ਨਾ ਲਓ, ਦਵਾਈ ਮੈਂ ਘਰ ਹੀ ਪਹੁੰਚਵਾ ਦਾਂਗੀ ਫੋਨ ਕਰਕੇ ਡਾਕਟਰ ਨੂੰ। ਪਲੀਜ਼ ਮੈਨੂੰ ਮਾਫ ਕਰ ਦਿਓ, ਪਲੀਜ਼ ਮਾਫ ਕਰ ਦਿਓ।